ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਦੁਪਹਿਰ ਦੇ ਸਮੇਂ ਲੌਂਗਾਂ ਨਾਲ ਘੁੱਟਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਸ ਲਈ ਸਾਨੂੰ ਲੌਂਗ ਦਾ ਸੇਵਨ ਹਰ ਰੋਜ਼ ਕਰਨਾ ਚਾਹੀਦਾ ਹੈ। ਨੰਬਰ 2, ਜ਼ਿਆਦਾ ਸੋਚਿਆ ਨਾ ਕਰੋ, ਵਾਲ ਚਿੱਟੇ ਹੋਣ ਲੱਗ ਜਾਂਦੇ ਹਨ ਤੇ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ ਤੇ ਨਾਲ ਹੀ ਬੁਢਾਪਾ ਵੀ ਜਲਦੀ ਆ ਜਾਂਦਾ ਹੈ। ਨੰਬਰ 3, ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਜਵੈਤਰੀ ਦਾ ਪਾਊਡਰ ਮਿਲਾ ਕੇ ਖਾਣ ਨਾਲ ਪਾਚਨ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 4, ਰੋਜ਼ਾਨਾ ਡਰਾਈ ਫਰੂਟ ਜ਼ਰੂਰ ਖਾ ਲਿਆ ਕਰੋ, ਉੱਪਰ ਦੀ ਦੁੱਧ ਵੀ ਪੀਆ ਕਰੋ। ਸਰੀਰ ਵਿੱਚ ਤਾਕਤ ਆਵੇਗੀ, ਅੱਖਾਂ ਦੀ ਰੋਸ਼ਨੀ ਤੇਜ਼ ਰਹੇਗੀ, ਸੁਣਨ ਸ਼ਕਤੀ ਵਧੇਗੀ ਤੇ ਨਾਲ ਹੀ ਉਮਰ ਵੀ 20 ਵਰਗੀ ਹੀ ਲੱਗੇਗੀ। ਨੰਬਰ 5, ਅਦਰਕ ਦਾ ਪਾਣੀ ਪੀਣ ਨਾਲ ਜ਼ੁਕਾਮ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ 6, ਜੇਕਰ ਦੰਦਾਂ ਨੂੰ ਚਮਕਦਾਰ ਬਣਾਉਣਾ ਚਾਹੁੰਦੇ ਹੋ ਤਾਂ ਸਰ੍ਹੋਂ ਦੇ ਤੇਲ ਵਿੱਚ ਨਿੰਬੂ ਦਾ ਰਸ ਤੇ ਨਮਕ ਮਿਕਸ ਕਰਕੇ ਬਰੱਸ਼ ਉੱਪਰ ਲਗਾ ਕੇ ਕਰ ਲਿਆ ਕਰੋ। ਦੰਦ ਇੰਨੇ ਚਮਕ ਜਾਣਗੇ, ਕਿਸੇ ਹੋਰ ਚੀਜ਼ ਨੂੰ ਲਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 7, ਲਾਲ ਮਿਰਚ ਦੇ ਜ਼ਿਆਦਾ ਇਸਤੇਮਾਲ ਨਾਲ ਅੱਖਾਂ ਦੀ ਰੋਸ਼ਨੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ 8, ਵਾਲ ਜ਼ਿਆਦਾ ਚਿੱਟੇ ਹੋ ਗਏ ਹਨ ਤਾਂ ਡਾਈ ਨਾ ਲਗਾਇਆ ਕਰੋ, ਸਗੋਂ ਪਿਆਜ਼ ਦਾ ਰਸ ਜਾਂ ਫਿਰ ਰੀਠਾ ਲਗਾਉਣਾ ਸ਼ੁਰੂ ਕਰ ਦਿਓ ਤੇ ਨਾਲ ਹੀ ਆਮਲਾ ਪਾਊਡਰ ਦਾ ਪਾਣੀ ਵਿੱਚ ਪਾ ਕੇ ਸੇਵਨ ਕਰਨਾ ਸ਼ੁਰੂ ਕਰ ਦਿਓ, ਉਸਦੇ ਨਾਲ ਹੀ ਵਾਲ ਕਾਲੇ ਹੋ ਜਾਣਗੇ। ਨੰਬਰ 9, ਘੱਟ ਚੀਨੀ ਵਾਲੀ ਚਾਹ ਪੀਣ ਨਾਲ ਸ਼ੂਗਰ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 10, ਹਫ਼ਤੇ ਵਿੱਚ ਇੱਕ ਦਿਨ ਨਮਕ ਚੀਨੀ ਨਾ ਖਾਇਆ ਕਰੋ, ਇਸ ਨਾਲ ਤੁਹਾਡਾ ਸਰੀਰ ਸਹੀ ਰਹੇਗਾ, ਕਦੇ ਵੀ ਇਹਨਾਂ ਕਾਰਨ ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋਵੋਗੇ। ਨੰਬਰ 11, ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਹੋ ਗਈ ਹੈ ਤਾਂ ਸ਼ੱਕਰਕੰਦੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਪਰ ਇਸ ਲਈ ਉਹ ਨਿਯਮਤ ਮਾਤਰਾ ਵਿੱਚ ਹੀ ਖਾਣੀ ਚਾਹੀਦੀ ਹੈ, ਤਾਂ ਹੀ ਚੰਗਾ ਹੋਵੇਗਾ। ਨੰਬਰ 12, ਪਾਲਕ ਨੂੰ ਮੂੰਗੀ ਦੀ ਦਾਲ ਵਿੱਚ ਪਾ ਕੇ ਖਾ ਲਓ, ਸਰੀਰ ਵਿੱਚ ਆਏ ਦਿਨ ਦੀ ਆਇਰਨ ਦੀ ਕਮੀ ਪੂਰੀ ਹੋ ਜਾਵੇਗੀ ਤੇ ਨਾਲ ਹੀ ਸਰੀਰ ਨੂੰ ਹੋਰ ਵੀ ਕਈ ਤਰ੍ਹਾਂ ਦੇ ਲਾਭ ਮਿਲਣਗੇ। ਨੰਬਰ 13, ਜੋ ਔਰਤਾਂ ਘਿਓ ਦੇ ਨਾਲ ਸੰਤਰਾ ਖਾਂਦੀਆਂ ਹਨ, ਉਹਨਾਂ ਨੂੰ ਮਾਨਸਿਕ ਤਣਾਅ ਘੱਟ ਹੋ ਜਾਂਦਾ ਹੈ। ਨੰਬਰ 14, ਸਲਾਦ ਵਿੱਚ ਕੱਚੀਆਂ ਸਬਜ਼ੀਆਂ ਦਾ ਸੇਵਨ ਜ਼ਰੂਰ ਕਰੋ। ਸਰੀਰ ਦੀਆਂ ਕਈ ਘਾਟਾਂ ਪੂਰੀਆਂ ਆਪਣੇ ਆਪ ਹੋ ਜਾਣਗੀਆਂ। ਨੰਬਰ 15, ਜੋ ਔਰਤਾਂ ਰੋਜ਼ਾਨਾ ਸ਼ਹਿਦ ਦੇ ਨਾਲ ਘਿਓ ਚੱਟਦੀਆਂ ਹਨ, ਉਹਨਾਂ ਦੇ ਸਰੀਰ ਦੀ ਚਰਬੀ ਹੌਲੀ-ਹੌਲੀ ਪਿਘਲਣ ਲੱਗ ਜਾਂਦੀ ਹੈ। ਨੰਬਰ 16, ਸਰਦੀਆਂ ਹੋਣ ਜਾਂ ਫਿਰ ਗਰਮੀਆਂ ਹੋਣ, ਪਾਣੀ ਜ਼ਰੂਰ ਪੀਆ ਕਰੋ। ਕਦੇ ਵੀ ਪਾਣੀ ਨੂੰ ਨਾ ਛੱਡੋ, ਨਹੀਂ ਤਾਂ ਤੁਹਾਡੇ ਸਰੀਰ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋ ਜਾਵੇਗਾ, ਜਿਸ ਕਾਰਨ ਤੁਹਾਡਾ ਡਾਕਟਰ ਕੋਲ ਜਾਣਾ ਵੀ ਪੈ ਸਕਦਾ ਹੈ। ਨੰਬਰ 17, ਰੋਜ਼ਾਨਾ ਸਵੇਰੇ 1 ਤੋਂ 2 ਗਲਾਸ ਪਾਣੀ ਵਿੱਚ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਪੀਓ, ਗੈਸ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਵੇਗੀ। ਨੰਬਰ 18, ਰੋਜ਼ਾਨਾ ਖੀਰਾ ਜ਼ਰੂਰ ਖਾਓ। ਇਸ ਵਿੱਚ ਵਧੇਰੇ ਪਾਣੀ ਹੀ ਹੁੰਦਾ ਹੈ, ਜੋ ਸਰੀਰ ਨੂੰ ਹਾਈਡਰੇਟ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ ਤੇ ਨਾਲ ਹੀ ਚਿਹਰੇ ਉੱਪਰ ਵੀ ਚਮਕ ਆਵੇਗੀ। ਨੰਬਰ 19, ਸਿਰ ਵਿੱਚ ਦਰਦ ਹੋਣ ਦੇ ਕਾਰਨ ਬਹੁਤ ਸਾਰੇ ਹੋ ਸਕਦੇ ਹਨ। ਕਦੇ ਕਦੇ ਜ਼ਿਆਦਾ ਫੋਨ ਚਲਾਉਣ ਨਾਲ ਵੀ ਸਿਰ ਦਰਦ ਹੋਣ ਲੱਗ ਜਾਂਦਾ ਹੈ, ਇਸ ਲਈ ਫੋਨ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਹੀ ਰੱਖੋ। ਨੰਬਰ 20, ਰੋਟੀ ਨਾਲ ਦਾਲ ਸਬਜ਼ੀ ਦੋਨੋਂ ਹੀ ਖਾ ਲਿਆ ਕਰੋ, ਰੋਟੀ ਘੱਟ ਖਾਇਆ ਕਰੋ। ਇਸ ਨਾਲ ਸਰੀਰ ਜਵਾਨ ਰਹਿੰਦਾ ਹੈ ਤੇ ਨਾਲ ਹੀ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਹੁੰਦੀ। ਨੰਬਰ 21, ਜੇਕਰ ਤੁਸੀਂ ਡਾਰਕ ਸਰਕਲ ਦੀ ਪ੍ਰੋਬਲਮ ਤੋਂ ਪਰੇਸ਼ਾਨ ਹੋ ਤਾਂ ਵਿਟਾਮਿਨ ਈ ਦੇ ਕੈਪਸੂਲ ਖਾਇਆ ਕਰੋ, ਤੁਹਾਡੇ ਡਾਰਕ ਸਰਕਲ ਦੂਰ ਹੋ ਜਾਣਗੇ। ਨੰਬਰ 22, ਜੇਕਰ ਮੋਟਾਪੇ ਤੋਂ ਜ਼ਿਆਦਾ ਪਰੇਸ਼ਾਨ ਹੋ ਤਾਂ ਰੋਜ਼ਾਨਾ ਪੌੜੀਆਂ ਚੜ੍ਹਿਆ ਉਤਰਿਆ ਕਰੋ। ਇਸ ਨਾਲ ਲੱਤਾਂ ਦੀ ਕਸਰਤ ਹੋਵੇਗੀ, ਸਰੀਰ ਦਾ ਜ਼ੋਰ ਲੱਗੇਗਾ, ਮੋਟਾਪਾ ਘੱਟ ਹੋਣ ਲੱਗ ਜਾਵੇਗਾ। ਨੰਬਰ 23, ਗੁੜ ਦੇ ਨਾਲ ਕਾਲੇ ਛੋਲੇ ਨਿਯਮਤ ਮਾਤਰਾ ਵਿੱਚ ਮਿਲਾ ਕੇ ਖਾਣ ਨਾਲ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ ਹੈ। ਨਾਲ ਹੀ ਇਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਵੀ ਪ੍ਰਦਾਨ ਕਰਦੇ ਹਨ। ਨੰਬਰ 24, ਜੋ ਬਿਆਨ ਕਰਨਾ ਪਵੇ ਉਹ ਦਰਦ ਹੀ ਕੀ, ਤੇ ਜੋ ਦਰਦ ਨੂੰ ਸਮਝ ਨਾ ਸਕੇ ਉਹ ਹਮਦਰਦ ਹੀ ਕੀ। ਨੰਬਰ 25, ਜੋ ਵਿਅਕਤੀ ਸੌਂਫ ਨਾਲ ਚਾਹ ਦਾ ਸੇਵਨ ਜ਼ਿਆਦਾ ਕਰਦੇ ਹਨ, ਉਹਨਾਂ ਨੂੰ ਕਦੀ ਵੀ ਕਬਜ਼ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 26, ਕੁਝ ਲੋਕ ਆਪਣੀ ਆਕੜ ਦੀ ਵਜ੍ਹਾ ਨਾਲ ਕੀਮਤੀ ਰਿਸ਼ਤੇ ਗਵਾ ਦਿੰਦੇ ਨੇ ਤੇ ਕੁਝ ਲੋਕ ਰਿਸ਼ਤਿਆਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਆਪਣੀ ਕਦਰ ਗਵਾ ਦਿੰਦੇ ਨੇ। ਨੰਬਰ 27। ਚਿਹਰੇ 'ਤੇ ਨਿਖਾਰ ਲਿਆਉਣ ਲਈ ਅਤੇ ਗੋਰਾ ਹੋਣ ਲਈ ਰਾਤ ਨੂੰ ਥੋੜ੍ਹੇ ਜਿਹੇ ਚਾਵਲ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਉਹਨਾਂ ਚਾਵਲਾਂ ਨੂੰ ਪੀਸਣ ਤੋਂ ਬਾਅਦ ਆਪਣੇ ਚਿਹਰੇ 'ਤੇ 2 ਚਮਚ ਦਹੀਂ ਵਿੱਚ ਮਿਲਾ ਲਓ। ਇਸ ਤੋਂ ਬਾਅਦ ਆਪਣੇ ਚਿਹਰੇ 'ਤੇ ਲਗਾਓ। ਉਸ ਨੂੰ ਸੁੱਕਣ ਤੋਂ ਬਾਅਦ ਠੰਡੇ ਪਾਣੀ ਨਾਲ ਧੋ ਲਓ, ਤੁਹਾਡੇ ਚਿਹਰੇ 'ਤੇ ਨਿਖਾਰ ਆ ਜਾਵੇਗਾ। ਨੰਬਰ 28। ਹਰ ਉਦਾਸੀ ਦਾ ਮਸਲਾ ਇਸ਼ਕ ਨਹੀਂ ਹੁੰਦਾ। ਜ਼ਿੰਦਗੀ ਤੇ ਪਰਿਵਾਰ ਦੀਆਂ ਉਲਝਣਾਂ ਇਨਸਾਨ ਨੂੰ ਉਦਾਸ ਹੋਣ ਲਈ ਮਜਬੂਰ ਕਰ ਦਿੰਦੀਆਂ ਹਨ। ਨੰਬਰ 29। ਕੱਪੜਿਆਂ 'ਤੇ ਜੇਕਰ ਦਾਗ ਲੱਗ ਜਾਣ ਤਾਂ ਦਾਗਾਂ ਨੂੰ ਹਟਾਉਣ ਲਈ ਥੋੜ੍ਹਾ ਜਿਹਾ ਮਿੱਠਾ ਸੋਡਾ ਲਗਾ ਦਿਓ, ਦਾਗ ਦੂਰ ਹੋ ਜਾਣਗੇ। ਨੰਬਰ 30। ਇੱਕ ਨਫ਼ਰਤ ਹੀ ਹੈ ਜਿਸ ਨੂੰ ਦੁਨੀਆ ਕੁਝ ਪਲਾਂ ਵਿੱਚ ਹੀ ਜਾਣ ਲੈਂਦੀ ਹੈ ਤੇ ਨਹੀਂ ਤਾਂ ਚਾਹਤ ਦਾ ਯਕੀਨ ਦਿਵਾਉਣ ਵਿੱਚ ਤਾਂ ਸਾਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਨੰਬਰ 31। ਅਲਮਾਰੀ ਵਿੱਚ ਪਰਫਿਊਮ ਦੀ ਇੱਕ ਖਾਲੀ ਬੋਤਲ ਰੱਖ ਦਿਓ, ਕੱਪੜਿਆਂ ਵਿੱਚੋਂ ਬਦਬੂ ਆਉਣੀ ਬਿਲਕੁਲ ਹੀ ਬੰਦ ਹੋ ਜਾਵੇਗੀ। ਨੰਬਰ 32। ਇਹ ਗੱਲ ਸੱਚ ਹੈ ਕਿ ਜਿਨ੍ਹਾਂ ਨੂੰ ਅਸੀਂ ਆਪਣੀ ਕਮਜ਼ੋਰੀ ਪਲਾਂ ਵਿੱਚ ਪੂਰਾ ਸੱਚ ਦੱਸ ਦਿੰਦੇ ਹਾਂ, ਅਕਸਰ ਉਹੀ ਲੋਕ ਸਾਡਾ ਮਜ਼ਾਕ ਬਣਾ ਦਿੰਦੇ ਨੇ। ਨੰਬਰ 33। ਛੋਟੇ ਬੱਚਿਆਂ ਦੇ ਦੰਦ ਨਿਕਲਦੇ ਸਮੇਂ ਜੇਕਰ ਤੁਸੀਂ ਉਹਨਾਂ ਉੱਪਰ ਸ਼ਹਿਦ ਲਗਾ ਦਿੰਦੇ ਹੋ ਤਾਂ ਉਸਦੀ ਦੰਦ ਜਲਦੀ ਨਿਕਲ ਆਉਂਦੇ ਹਨ। ਨੰਬਰ 34। ਕਿਸੇ ਨਾਲ ਗਲਤ ਕਰਨ ਤੋਂ ਬਾਅਦ ਆਪਣੀ ਵਾਰੀ ਦਾ ਇੰਤਜ਼ਾਰ ਜ਼ਰੂਰ ਕਰਿਆ ਕਰੋ। ਨੰਬਰ 35। ਜੇਕਰ ਤੁਹਾਡੇ ਸਰੀਰ 'ਤੇ ਕਿਧਰੇ ਸਫੇਦ ਦਾਗ ਹਨ ਤਾਂ ਨਿੰਮ ਦੇ ਪੱਤਿਆਂ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਮਿਲਾ ਕੇ ਲਗਾਓ, ਦਾਗ ਬਿਲਕੁਲ ਦੂਰ ਹੋ ਜਾਣਗੇ। ਨੰਬਰ 36। ਭਾਵੇਂ ਹੀ ਸਾਰੀ ਜ਼ਿੰਦਗੀ ਇਕੱਲੇ ਰਹਿ ਲਓ, ਪਰ ਜ਼ਬਰਦਸਤੀ ਕਿਸੇ ਨਾਲ ਰਿਸ਼ਤੇ ਨਿਭਾਉਣ ਦੀ ਕੋਸ਼ਿਸ਼ ਕਦੇ ਨਾ ਕਰਿਆ ਕਰੋ। ਨੰਬਰ 37। ਸਰਦੀਆਂ ਦੇ ਮੌਸਮ ਵਿੱਚ ਪੈਰਾਂ ਦੀਆਂ ਤਲੀਆਂ 'ਤੇ ਲਿਪ ਬਾਮ ਲਗਾ ਕੇ ਸੌਣ ਨਾਲ ਪੈਰ ਕਦੇ ਵੀ ਨਹੀਂ ਫਟਦੇ। ਨੰਬਰ 38। ਅੱਜ ਜਿਹੜੀ ਧੁੱਪ ਸਕੂਨ ਦਿੰਦੀ ਹੈ, ਕੱਲ੍ਹ ਨੂੰ ਇਹ ਧੁੱਪ ਪਰੇਸ਼ਾਨ ਕਰੇਗੀ। ਇਸ ਤੋਂ ਪਤਾ ਲੱਗਦਾ ਹੈ ਕਿ ਜ਼ਿੰਦਗੀ ਹਰ ਦਿਨ ਇੱਕੋ ਜਿਹੀ ਨਹੀਂ ਹੁੰਦੀ। ਅੱਜ ਉਦਾਸੀ ਹੈ ਤਾਂ ਕੱਲ੍ਹ ਨੂੰ ਖੁਸ਼ੀ ਜ਼ਰੂਰ ਹੋਵੇਗੀ। ਨੰਬਰ 39।
ਜਾਮਣ ਦਾ ਜੂਸ ਪੀਣ ਨਾਲ ਲਕਵਾ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 40, ਵਿਵਹਾਰ ਵਿੱਚ ਸੁੰਦਰਤਾ ਰੱਖੋ, ਹਰ ਕੋਈ ਚਿਹਰਿਆਂ 'ਤੇ ਨਹੀਂ ਮਰਦਾ ਹੁੰਦਾ। ਨੰਬਰ 41, ਗਰਮ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ। ਇਸ ਨਾਲ ਅੱਖਾਂ ਦੀ ਰੋਸ਼ਨੀ ਵਧਣ ਦੇ ਨਾਲ ਨਾਲ ਕਈ ਬਿਮਾਰੀਆਂ ਤੋਂ ਵੀ ਸਾਨੂੰ ਫਾਇਦਾ ਮਿਲਦਾ ਹੈ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।